ਸੰਸਾਰ ਭਰ ਵਿੱਚ ਵਸਦੇ ਖਾਲਸਾ ਰਾਜ ਦੇ ਹਮਾਇਤੀਆਂ ਨੂੰ, khalistan ਦੇ ਚਾਹਵਾਨਾਂ ਨੂੰ, ਆਜ਼ਾਦੀ ਦੇ ਪਰਵਾਨਿਆਂ ਨੂੰ ਮੇਰੇ ਵੱਲੋਂ ਦਰਜਾ ਬਦਰਜਾ ਪਿਆਰ, ਸਤਿਕਾਰ, ਦੁਆ, ਸਲਾਮ ਅਤੇ ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਮਾਵਾਂ, ਬੱਚਿਆਂ ਅਤੇ ਨੌਜਵਾਨਾਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ੀ ਰੋਟੀ ਦੀ ਭਾਲ ਵਿੱਚ ਭਾਰਤੀ ਤੰਤਰ ਦੀ ਪਾਈ ਭੁੱਖਮਰੀ ਤੋਂ ਖਹਿੜਾ ਛਡਾਉਣ ਲਈ, ਬੇਰੁਜ਼ਗਾਰੀ ਦੇ ਪਰਛਾਵਿਆਂ ਤੋਂ ਦੂਰ ਰਹਿਣ ਲਈ ਸਿੱਖ ਜਗਤ ਪੂਰੀ ਦੁਨੀਆ ਵਿੱਚ ਦੂਰ ਦੁਰੇਡੇ ਵੱਖਰੇ ਵੱਖਰੇ ਥਾਵਾਂ ਵਿੱਚ ਵਸਿਆ ਹੋਇਆ ਹੈ। ਕੁਝ ਅਜਿਹੇ ਦੇਸ਼ ਹਨ ਜਿੱਥੇ ਸਿੱਖਾਂ ਨੇ ਆਪਣੇ ਆਪ ਨੂੰ ਆਰਥਿਕ ਤੌਰ ਤੇ ਜਿੱਥੇ ਵੱਡੀ ਪੱਧਰ ਤੇ ਸਥਾਪਿਤ ਕੀਤਾ, ਉੱਥੇ ਰਾਜਨੀਤਿਕ ਤੌਰ ਤੇ ਵੀ ਵੱਡੀ ਪੱਧਰ ਤੇ ਸਥਾਪਿਤ ਕਰਨ ਦੇ ਯਤਨਾਂ ਵਿੱਚ ਹਨ। ਇਹਨਾਂ ਹੀ ਯਤਨਾਂ ਦੀ ਇੱਕੋ ਕੜੀ ਹੈ ਜਿਸ ਨੇ ਕੱਲ੍ਹ ਛੇ ਜੂਨ ਨੂੰ ਉੱਨੀ ਸੌ ਚੁਰਾਸੀ ਦੇ ਭਾਰਤੀ ਹਮਲੇ ਵਿੱਚ ਵਰਤਾਏ ਘੱਲੂਘਾਰੇ ਦੇ ਖਿਲਾਫ ਭਾਰਤੀ ਅੰਬੈਸੀਆਂ, ਦੂਤਘਰਾਂ ਨੂੰ ਘੇਰਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ, ਜਿਨ੍ਹਾਂ ਵਿੱਚ ਮੁੱਖ ਦੇਸ਼ America, Canada, U K, Italy, New Zealand ਅਤੇ australia ਹਨ। ਪਹਿਲਾਂ ਪਹਿਲਾਂ ਤਾਂ ਖਾਲਸਾਈ ਪੰਥਕ ਨਿਸ਼ਾਨ ਸਾਹਿਬਾਂ ਨੂੰ ਲੈ ਕੇ ਇਹ ਮੁਜ਼ਾਹਰੇ ਹੁੰਦੇ ਸਨ। ਖਾਲਸਾ ਸਾਜਨਾ ਦਿਵਸ ਉੱਤੇ ਕੱਢੇ ਜਾਂਦੇ ਜਲੂਸ, ਜਿਸ ਨੂੰ ਮੈਂ ਨਗਰ ਕੀਰਤਨ ਨਹੀਂ ਕਹਿਣਾ ਕਿਉਂਕਿ ਮੈਂ ਪੰਜਾਬੀ ਦੇ ਮਾਰੇ ਜਾ ਰਹੇ ਸ਼ਬਦਾਂ ਦੇ ਖਿਲਾਫ ਹਾਂ, ਭਾਰਤੀ ਏਜੰਸੀਆਂ ਦੇ ਬਿਰਤਾਂਤਾਂ ਦੇ ਪਿੱਛੇ ਪਿੱਛੇ ਦੌੜਨ ਵਾਲਾ ਨਹੀਂ ਹਾਂ, ਇਸ ਕਰਕੇ ਮੈਂ ਜਲੂਸ ਸ਼ਬਦ ਹੀ ਵਰਤਾਂਗਾ। ਉਹ ਜਦ ਵੀ ਨਿਕਲਦੇ ਸਨ ਤਾਂ ਉੱਥੇ ਵੀ ਰਵਾਇਤੀ ਨਿਸ਼ਾਨ ਸਾਹਿਬਾਂ ਦੀ ਵਰਤੋਂ ਹੁੰਦੀ ਸੀ, ਲੇਕਿਨ ਗੁਰੂ ਦੀ ਕਿਰਪਾ ਹੋਈ ਹੁਣ ਉਹਨਾਂ ਨਿਸ਼ਾਨ ਸਾਹਿਬਾਂ ਦੀ ਥਾਂ ਤੇ khalistan ਦੇ ਪਰਚਮਾਂ ਝੰਡਿਆਂ ਨੇ ਲੈ ਲਈ ਹੈ ਅਤੇ ਇਹ ਖਾਲਿਸਤਾਨੀ ਝੰਡੇ ਵੀ ਇੱਕ ਜਾਂ ਦੋ ਨਹੀਂ, ਸੈਂਕੜੇ ਹਜ਼ਾਰਾਂ ਦੀ ਗਿਣਤੀ ਵਿੱਚ ਹੁੰਦੇ ਹਨ। ਅਤੇ ਮੈਂ ਖੁਦ ਮਹਿਸੂਸ ਕੀਤਾ, ਚੈਨਲਾਂ ਦੇ ਉੱਤੇ ਵੱਖਰੇ ਵੱਖਰੇ ਦ੍ਰਿਸ਼ਾਂ ਦੇ ਵਿੱਚ ਆਪਣੀ ਅੱਖਾਂ ਨਾਲ ਦੇਖਿਆ, khalistan ਦੇ ਝੰਡੇ ਭਾਰਤੀ ਹਕੂਮਤ ਦੇ ਕਾਰਕੁਨਾਂ ਦੇ ਦਿਲਾਂ ਵਿੱਚ ਦਹਿਲ ਵੀ ਪਾਉਂਦੇ ਹਨ, ਜਿਸ ਦਾ ਖੌਫ ਆ ਦੋ ਚਾਰ ਦਿਨ ਪਹਿਲਾਂ ਸ਼ਸ਼ੀ ਥਰੂਰ ਦੀ ਅਗਵਾਈ ਦੇ ਵਿੱਚ ਗਏ ਹੋਏ ਡੈਲੀਗੇਸ਼ਨ ਜਦ ਅਮਰੀਕਾ ਦੇ ਉਹਨਾਂ ਦਫ਼ਤਰਾਂ ਦੇ ਵਿੱਚ ਪਹੁੰਚੇ ਜਿੱਥੇ ਨਾਲ ਹੀ S F J Sikh for Justice ਦਾ ਦਫ਼ਤਰ ਵੀ ਸੀ, ਸਿੰਘਾਂ ਨੇ ਉੱਥੇ ਜਦੋਂ ਘੇਰਾਬੰਦੀ ਕੀਤੀ ਤਾਂ ਇਹ ਗੱਡੀਆਂ ਦੇ ਵਿੱਚ ਬੈਠੇ ਹੋਏ ਬਾਹਰ ਨਹੀਂ ਨਿਕਲ ਰਹੇ ਸਨ। ਮੈਂ ਆਪਣੇ ਤੌਰ ਤੇ ਮਹਿਸੂਸ ਕਰ ਰਿਹਾ ਸੀ ਵੀ ਸਿੰਘਾਂ ਦੇ ਹੱਥ ਦੇ ਵਿੱਚ ਤਾਂ ਸਿਰਫ ਝੰਡੇ ਹਨ, ਬੈਨਰ ਹਨ, ਕੁਝ ਚੈਨਲਾਂ ਵਾਲਿਆਂ ਦੇ ਹੱਥ ਵਿੱਚ ਮਾਈਕ ਫੜੇ ਹੋਏ ਸੀ, ਪਰ ਇਹ ਭਾਰਤੀ ਤੰਤਰ ਦੇ ਨੁਮਾਇੰਦੇ ਇਸ ਨੂੰ ਦੇਖ ਕੇ ਦੂਰ ਦੂਰ ਭੱਜ ਕਿਉਂ ਰਹੇ ਹਨ? ਉੱਥੋਂ ਮਹਿਸੂਸ ਹੋਇਆ ਝੂਠ ਕਿੰਨਾ ਵੀ ਬਲਵਾਨ ਹੋਵੇ, ਝੂਠ ਕਿੰਨਾ ਵੀ ਅਗਨੀ ਸ਼ਸਤਰਾਂ ਤੇ ਮਿਜ਼ਾਈਲਾਂ ਨਾਲ ਲੈਸ ਹੋਵੇ, ਪਰ ਉਹ ਸੱਚ ਦੇ ਨਿਹੱਥੇ ਸ਼ਬਦਾਂ ਤੋਂ ਵੀ ਡਰਦਾ ਭੱਜਦਾ ਹੈ। ਅੱਜ ਖਾਲਸਾ ਪੰਥ ਦੀ ਇਹੋ ਹੀ ਸਭ ਤੋਂ ਵੱਡੀ ਤਾਕਤ ਹੈ, ਸ਼ਾਂਤਮਈ ਲੋਕਤੰਤਰੀ ਜਮਹੂਰੀ ਢੰਗਾਂ ਦੇ ਨਾਲ ਇਹਨਾਂ ਦੀ ਘੇਰਾਬੰਦੀ ਕੀਤੀ ਜਾਵੇ ਅਤੇ ਬਹੁਤ ਵੱਡੀ ਪੱਧਰ ਤੇ ਕੀਤੀ ਜਾ ਚੁੱਕੀ ਹੈ। ਭਾਰਤੀ ਐਮਬੈਸੀਆਂ ਦੇ ਦੁਆਲੇ ਇਹਨਾਂ ਮੁਜ਼ਾਹਰਿਆਂ ਦੇ ਵੱਡੇ ਰੋਸ ਪ੍ਰਦਰਸ਼ਨਾਂ ਵਿੱਚ khalistan ਦੇ ਝੰਡਿਆਂ ਦਾ ਹੜ੍ਹ ਹੀ ਆਇਆ ਹੋਇਆ ਸੀ।
ਉੱਥੇ ਮੈਂ ਇੱਕ ਖਾਸ ਕਰਕੇ ਗੱਲ ਨੋਟ ਕੀਤੀ ਕਿ ਇਹ ਹੁਣ ਰਵਾਇਤੀ ਜਿਹੀ ਗੱਲ ਨਹੀਂ ਰਹੀ। ਸਿੱਖ ਕੌਮ ਆਜ਼ਾਦੀ ਦੀ ਤੜਫ ਨੂੰ ਭਾਰਤੀ ਜ਼ੁਲਮਾਂ ਅਤੇ ਵਧੀਕੀਆਂ ਅਤੇ ਬੇਸ਼ਰਮੀ ਭਰੀਆਂ ਭਾਰਤੀ ਕਾਨੂੰਨਾਂ ਦੀਆਂ ਬੇਨਿਯਮੀਆਂ ਅਤੇ ਬੇਲੋੜੀਆਂ ਘੁਰਕੀਆਂ ਦੇ ਵਿਰੁੱਧ ਰੋਹ ਵਿੱਚ ਸਨ ਅਤੇ ਰੈਫਰੈਂਡਮ ਦੀ ਵਜ੍ਹਾ ਕਰਕੇ ਹੌਸਲਿਆਂ ਦੀਆਂ ਬੁਲੰਦੀਆਂ ਉੱਤੇ ਜਲਵਾਗਰ ਹੋ ਕੇ ਇੱਕ ਵੱਡੀ ਉਮੀਦ ਦੀ ਪੂਰਤੀ ਦੇ ਆਸਵੰਦ ਵੀ ਹਨ। ਇਸੇ ਤਰ੍ਹਾਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਕੱਲ੍ਹ ਪ੍ਰੋਗਰਾਮ ਹੋਇਆ, ਮੈਂ ਆਪਣੀਆਂ ਅੱਖਾਂ ਨਾਲ ਉਸ ਦੇ ਨਿੱਠ ਕੇ ਦਰਸ਼ਨ ਕੀਤੇ, ਉਸ ਪ੍ਰਦਰਸ਼ਨ ਅਤੇ ਉਸ ਜਲੂਸ ਨੂੰ ਆਪਣੀਆਂ ਅੱਖਾਂ ਨਾਲ ਨਿਹਾਰਿਆ, ਆਪਣੀ ਰੂਹ ਨਾਲ ਉਸ ਨੂੰ ਪੜ੍ਹਿਆ। ਉੱਥੇ ਵੀ ਜਿਵੇਂ ਹਰੇਕ ਸਾਲ ਛੇ ਜੂਨ ਵਾਲੇ ਦਿਨ ਜਿਸ ਤਰੀਕੇ ਦਾ ਜਲੂਸ ਮੁਜ਼ਾਹਰਾ ਨਿਕਲਦਾ ਹੁੰਦਾ ਸੀ, ਐਤਕੀਂ ਉਸ ਦੇ ਬਿਲਕੁਲ ਉਲਟ ਬਹੁਤ ਵੱਡੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਦਿਸ ਰਿਹਾ ਸੀ। ਸਿੱਖ ਨੌਜਵਾਨਾਂ ਵਿੱਚ ਜੋਸ਼ ਪਹਿਲਾਂ ਮੁਕਾਬਲੇ ਬਹੁਤ ਜ਼ਿਆਦਾ ਮਜ਼ਬੂਤੀ ਅਤੇ ਦ੍ਰਿੜਤਾ ਵਿੱਚ ਨਜ਼ਰ ਆ ਰਿਹਾ ਸੀ, ਜਿੱਥੇ ਡਾਕਟਰ ਦਲਜੀਤ ਸਿੰਘ ਬਿੱਟੂ ਅਤੇ ਹੋਰ ਸੰਘਰਸ਼ੀ ਗੁਰਸਿੱਖਾਂ ਵਰਗੀਆਂ ਸ਼ਖਸੀਅਤਾਂ ਥੋੜ੍ਹਾ ਗੰਭੀਰ ਲਹਿਜ਼ੇ ਦੇ ਵਿੱਚ ਅਤੇ ਖਾਲਸੇ ਦੇ ਜਲੌ ਦੀ ਖੁਸ਼ੀ ਦੇ ਸਾਂਝੇ ਜਿਹੇ ਮਿਸ਼ਰਣ ਵਿੱਚ ਦਿਸ ਰਹੀਆਂ ਸਨ। ਉਹਨਾਂ ਦੇ ਚਿਹਰਿਆਂ ਉੱਤੋਂ ਇੱਕ ਵਿਸ਼ੇਸ਼ ਜ਼ਿੰਮੇਵਾਰੀ ਅਤੇ ਚੜ੍ਹਦੀ ਕਲਾ ਦੇ ਦਰਸ਼ਨ ਵੀ ਹੋ ਰਹੇ ਸਨ। ਇਸ ਚੜ੍ਹਦੀ ਕਲਾ ਦੇ ਦਰਸ਼ਨ ਪਹਿਲਾਂ ਦੇ ਮੁਕਾਬਲੇ ਐਤਕੀਂ ਬਹੁਤ ਹੀ ਵੱਖਰੇ ਅਤੇ ਨਿਖਰੇ ਹੋਏ ਜਲੌ ਵਿੱਚ ਸਨ। khalistan ਦੇ ਨਾਅਰੇ ਵੀ ਰਵਾਇਤੀ ਜਿਹੇ ਨਹੀਂ ਸਨ, ਬਲਕਿ ਉਹਨਾਂ ਦੀ ਗੂੰਜ ਵਿੱਚ ਸ਼ਹੀਦੀ ਪੰਥ ਦੀ ਧਮਕ, ਸ਼ਹੀਦਾਂ ਦੇ ਪਹਿਰੇ ਦੀ ਆਮਦ ਦੀ ਚੁੰਬਕੀ ਅਤੇ ਧਰਵਾਸ ਭਰੀ ਅਨੋਖੀ ਅਤੇ ਅਨੂਠੀ ਜਿਹੀ ਪਵਿੱਤਰਤਾ ਭਰੀ ਥਰਥਰਾਹਟ ਮੈਨੂੰ ਇੱਥੇ ਬੈਠੇ ਨੂੰ ਮਹਿਸੂਸ ਹੋ ਰਹੀ ਸੀ। ਇਸ ਜਲੌ ਦੇ ਦਰਸ਼ਨ ਕਰਦਿਆਂ ਮੇਰਾ ਮਨ ਕਈ ਵਾਰੀ ਵੈਰਾਗੀ ਹੋਣ ਦੇ ਮੂਡ ਵਿੱਚ ਹੁੰਦਾ ਸੀ ਅਤੇ ਇਹ ਵੈਰਾਗ ਇੱਕ ਖੁਸ਼ੀ ਦਾ ਉਹ ਹਿੱਸਾ ਹੈ ਜੋ ਕੌਮ ਦੀ ਚੜ੍ਹਦੀ ਕਲਾ ਵੱਲ ਦੇਖ ਕੇ ਕਦੇ ਕਦਾਈਂ ਵਾਪਰਦਾ ਹੈ। ਜਿੱਥੇ ਇਹ ਸਾਰਾ ਕੁਛ ਕੱਲ੍ਹ ਦਾ ਛੇ ਜੂਨ ਦਾ ਸਮਾਗਮ ਬੜੀ ਚੜ੍ਹਦੀ ਕਲਾ ਵਿੱਚ ਸਮਾਪਤ ਹੋਇਆ, ਇਸ ਦੀ ਸਮਾਪਤੀ ਤੋਂ ਇੱਕ ਦਿਨ ਪਹਿਲਾਂ ਅਤੇ ਇਸ ਦਿਨ ਦੀ ਸ਼ੁਰੂਆਤ ਵਿੱਚ ਜਿੱਥੇ ਗੰਗਾ ਦੇ ਪਾਣੀਆਂ ਵਿੱਚ ਵਿਪਰ ਦੇ ਰੂੜੀਵਾਦ ਵਿੱਚ ਗਲੇ ਸੜੇ ਮਾਇਆ ਦੀ ਮਾਰ ਨਾਲ ਧੁਆਂਖੇ ਹੋਏ ਧੁੰਮਿਆਂ ਨੇ ਵੀ ਸ਼ਰੇਆਮ ਗੰਦ ਪਾਉਣਾ ਸ਼ੁਰੂ ਕੀਤਾ ਹੋਇਆ ਸੀ, ਉਸ ਨੂੰ ਵੀ ਮਹਿਸੂਸ ਕੀਤਾ। ਇਹਨਾਂ ਵਿਪਰੀ ਮਲੇਛਾਂ ਦੀਆਂ ਕਰਤੂਤਾਂ ਆਰ ਐਸ ਐਸ ਦੇ ਰਿਮੋਟ ਤੋਂ ਪ੍ਰਭਾਵਿਤ ਹੁੰਦੀਆਂ ਹਨ। ਦਰਬਾਰ ਸਾਹਿਬ ਅੰਦਰ ਜਥੇਦਾਰ ਫਲਾਣਾ, ਜਥੇਦਾਰ ਢੀਂਗੜਾ, ਜਥੇਦਾਰ ਆਹ ਬੋਲ ਨਹੀਂ ਸਕਦਾ, ਜਥੇਦਾਰ ਇਸ ਤਰ੍ਹਾਂ ਖੰਘ ਨਹੀਂ ਸਕਦਾ, ਜਥੇਦਾਰ ਇਸ ਤਰ੍ਹਾਂ ਖੁਰਕ ਨਹੀਂ ਸਕਦਾ। ਇਸ ਇਕੱਲੇ ਹੀ ਬੰਦੇ ਨੂੰ ਪਤਾ ਨਹੀਂ ਕਿਸ ਨੇ ਭੁਲੇਖਾ ਪਾ ਦਿੱਤਾ ਹੈ ਕਿ ਜਿਵੇਂ ਇਹ ਸਮੁੱਚਾ ਇਕੱਲਾ ਹੀ ਪੰਥ ਹੋਵੇ। ਇਹ ਉਹ ਵਿਅਕਤੀ ਹੈ ਜੋ ਬਤੌਰ ਆਰ ਐਸ ਐਸ ਦਾ ਸਿਖਲਾਈ ਯਾਫਤਾ ਇੱਕ ਹਿੰਦੂ ਹੈ, ਜਿਸ ਨੂੰ ਕਿਸੇ ਚੰਗੇ ਬੁੱਤ ਤਰਾਸ਼ਣ ਵਾਲੇ ਘਾੜੇ ਵੱਲੋਂ ਜਿਵੇਂ ਇੱਕ ਬੁੱਤ ਨੂੰ ਤਰਾਸ਼ ਕੇ ਮਨੁੱਖ ਵਰਗਾ ਬਣਾ ਦਿੱਤਾ ਜਾਂਦਾ ਹੈ, ਇਸ ਦੀ ਘਾੜਤ ਵੀ ਬਿਲਕੁਲ ਆਰ ਐਸ ਐਸ 'ਚ ਬੈਠੇ ਹੋਏ ਪ੍ਰਤਿਭਾਸ਼ੀਲ ਘਾੜਿਆਂ ਵੱਲੋਂ ਸਿੱਖਾਂ ਵਰਗੀ ਬਣਾਈ ਹੋਈ ਹੈ ਅਤੇ ਇਸ ਬੁੱਤ ਦੀ ਦਮਦਮੀ ਟਕਸਾਲ ਦੇ ਚਬੂਤਰੇ ਦੇ ਉੱਤੇ ਇਸ ਬੁੱਤ ਨੂੰ ਫਿੱਟ ਕੀਤਾ ਹੋਇਆ ਹੈ। ਜਥੇਦਾਰ ਗੜਗੱਜ ਸਾਹਿਬ ਹੁਣ ਜਦ ਉਸ ਨੂੰ ਬਣਾ ਹੀ ਦਿੱਤਾ ਗਿਆ ਤਾਂ ਉਸਨੇ ਕੱਲ੍ਹ ਜੋ ਵੀ ਕੌਮ ਦੇ ਨਾਂ ਦੇ ਉੱਤੇ ਇੱਕ ਕੌਮੀ ਸੰਦੇਸ਼ ਵਜੋਂ ਕੁਝ ਕਹਿਣਾ ਹੁੰਦਾ, ਉਸ ਸੰਦੇਸ਼ ਨੂੰ ਦੇਣ ਵਿੱਚ ਇਸ ਬੰਦੇ ਨੇ ਪੂਰੀ ਤਰ੍ਹਾਂ ਰੁਕਾਵਟ ਖੜ੍ਹੀ ਕੀਤੀ। ਸੋਚਣ ਵਾਲੀ ਗੱਲ ਹੈ ਕਿ ਜਥੇਦਾਰ ਦਾ ਵਿਰੋਧ ਕਰਨ ਵਾਸਤੇ ਛੇ ਜੂਨ ਵਾਲਾ ਹੀ ਇਤਿਹਾਸਕ ਦਿਨ ਚੁਣਿਆ ਗਿਆ, ਜਿਸ ਦੀ ਤਿਆਰੀ, ਜਿਸ ਨਾਟਕ ਦੀ ਰਿਹਰਸਲ, ਜਿਸ ਨਾਟਕ ਦੇ ਅਭਿਆਸ ਐਸੇ ਸਾਲ ਦੇ ਬੀਤੇ ਮਾਰਚ ਵਿੱਚ ਅਨੰਦਪੁਰ ਸਾਹਿਬ ਦੇ ਜੋੜ ਮੇਲੇ ਤੋਂ ਸ਼ੁਰੂ ਕੀਤਾ ਗਿਆ ਸੀ, ਜਿਸ ਤੋਂ ਕੁਝ ਦਿਨ ਪਹਿਲਾਂ ਪੁਰਾਣੇ ਜਥੇਦਾਰ ਸਾਹਿਬਾਨਾਂ ਨੂੰ ਬਿਨਾਂ ਵਜ੍ਹਾ ਲਾਂਭੇ ਕੀਤਾ ਗਿਆ। ਫਿਰ ਉਸ ਦੀ ਥਾਂ ਤੇ ਨਵੇਂ ਜਥੇਦਾਰ ਗੜਗੱਜ ਨੂੰ ਬਣਾਉਣ ਵਾਸਤੇ ਮਰਿਆਦਾ ਦੇ ਉਲਟ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਤੋਂ ਬਗੈਰ ਰਾਤ ਦੇ ਹਨੇਰੇ ਵਿੱਚ ਰਾਤ ਦੇ ਢਾਈ ਵਜੇ ਨਾਮਜ਼ਦ ਕਰਨਾ ਛੇ ਜੂਨ ਦੇ ਖਿਲਾਰੇ ਦੀ ਰਿਹਰਸਲ ਦਾ ਉਹ ਪਹਿਲੀ ਕੜੀ ਸੀ, ਜਿਸ ਵਿੱਚ ਧੁੰਮੇ ਦੀ ਜੰਜੀਰ ਦੀ ਕੁੰਡੀ ਨੂੰ ਫਸਾਇਆ ਗਿਆ। ਇਸ ਵਿਅਕਤੀ ਨੇ ਉਸ ਵਕਤ ਜਥੇਦਾਰ ਦਾ ਬੜਾ ਵਿਰੋਧ ਕੀਤਾ ਸੀ ਕਿ ਇਹ ਮਰਿਆਦਾ ਮੁਤਾਬਕ ਨਹੀਂ ਬਣਾਇਆ ਗਿਆ। ਉਹ ਲੋਕ ਮਰਿਆਦਾ ਦੱਸਣ ਲੱਗੇ ਹੋਏ ਸਨ ਜੋ ਸੰਧੂਰ ਦੀ ਮਿੱਟੀ ਵਿੱਚ ਲਿਪਟੇ ਹੋਏ ਤੇ ਗੰਗਾ ਦੇ ਪਾਣੀਆਂ ਦੀ ਮੈਲ ਵਿੱਚ ਚੁੰਬੀਆਂ ਮਾਰਨ ਲੱਗੇ ਭੋਰਾ ਸ਼ਰਮ ਨਹੀਂ ਕਰਦੇ। ਗੰਗਾ ਦੇ ਪਾਣੀ ਨੂੰ ਮੈਲ ਮੈਂ ਤਾਂ ਦੱਸਿਆ, ਉਹ ਸੱਚਮੁੱਚ ਪਾਣੀ ਪਲੀਤ ਹੋ ਚੁੱਕਾ ਜਿਸ ਵਿੱਚ ਸੈਂਕੜੇ ਲਾਸ਼ਾਂ ਹਰ ਵਕਤ ਤਰਦੀਆਂ ਫਿਰਦੀਆਂ ਹਨ, ਜਿਸ ਨੂੰ ਭਾਰਤ ਸਰਕਾਰ ਸਾਫ਼ ਕਰਨ ਤੋਂ ਅਸਮਰੱਥ ਰਹੀ। ਖੈਰ, ਇਹ ਉਹਨਾਂ ਦਾ ਮਸਲਾ, ਸਾਫ਼ ਕਰਨ ਜਾਂ ਨਾ ਕਰਨ। ਇਸ ਧੁੰਮੇ ਨੇ ਅਨੰਦਪੁਰ ਸਾਹਿਬ ਵਿੱਚ ਜਥੇਦਾਰ ਦਾ ਵਿਰੋਧ ਕਰਕੇ ਛੇ ਜੂਨ ਵਾਲੇ ਦਿਨ ਵਿਰੋਧ ਕਰਨ ਲਈ ਜਿਹੜਾ ਖਿਲਾਰਾ ਇੱਥੇ ਪਾਉਣਾ ਸੀ, ਜਿਹੜਾ ਸਿੱਖਾਂ ਦੇ ਵਿੱਚ ਦਫੇੜ ਪਾ ਕੇ ਸਿਰੇ ਚੜਾਉਣਾ ਸੀ, ਉਸ ਫਿਲਮ ਦਾ ਪਹਿਲਾ ਸ਼ੋਅ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ, ਗੁਰੂ ਹਰਗੋਬਿੰਦ ਸਾਹਿਬ ਪਿਤਾ ਜੀ ਦੀ ਕਿਰਪਾ ਸਦਕਾ ਕੰਗਣਾ ਰਣੌਤ ਦੀ ਫਿਲਮ ਵਾਂਗੂ ਵੱਡੀ ਪੱਧਰ ਤੇ ਫਲੱਪ ਹੋ ਕੇ ਧੜੰਮ ਕਰਕੇ ਥੱਲੇ ਡਿੱਗਾ ਅਤੇ ਗੁਰੂ ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਈ ਅਤੇ ਚੜ੍ਹਦੀ ਕਲਾ ਦੇ ਜਲੌ ਵਿੱਚ ਉਹ ਕੱਲ੍ਹ ਸਮਾਪਤੀ ਹੋਈ। ਮੈਂ ਬਹੁਤ ਘੱਟ ਇਹੋ ਜਿਹੀਆਂ ਘਟਨਾਵਾਂ ਵੱਲ ਧਿਆਨ ਦਿੰਦਾ, ਪਰ ਇਸ ਘਟਨਾ ਦਾ ਦੱਸਣਾ ਬਹੁਤ ਜ਼ਰੂਰੀ ਹੋ ਗਿਆ ਸੀ ਤਾਂ ਕਿ ਅਸੀਂ ਸਮਝ ਸਕੀਏ ਕਿ ਭਾਰਤੀ ਏਜੰਸੀਆਂ ਤੇ ਆਰ ਐਸ ਐਸ ਦੇ ਜਿਹੜੇ ਲੋਕ ਨੇ ਉਹ ਕਿਸ ਤਰੀਕੇ ਨਾਲ ਕਿਹੜੇ-ਕਿਹੜੇ ਬੰਦੇ ਨੂੰ ਕਿੱਥੇ-ਕਿੱਥੇ ਫਿੱਟ ਕਰਦੇ ਹਨ, ਕਿਵੇਂ ਕਰਦੇ ਹਨ, ਕਿੰਨਾ ਕੁ ਸਮਾਂ ਪਹਿਲਾਂ ਕਰ ਦਿੰਦੇ ਹਨ। ਉਸ ਸੰਬੰਧੀ ਅਸੀਂ ਆਪਣੇ ਤੌਰ ਤੇ ਹਰੇਕ ਸਿੱਖ ਗੁਰਸਿੱਖ ਭਾਈ ਪੜਚੋਲ ਕਰਨ ਦੀ ਆਪਣੇ ਤੌਰ ਤੇ ਆਦਤ ਪਾਈਏ। ਘਟਨਾਵਾਂ ਦੇ ਬਾਹਰਲੇ ਪਾਸੇ ਚੜ੍ਹੀ ਹੋਈ ਛਿੱਲ ਨੂੰ ਲਾਹ ਕੇ ਉਸ ਨੂੰ ਖੁਰਚ ਕੇ ਦੇਖਣ ਦੀ ਆਦਤ ਪਾਈਏ ਤਾਂ ਕਿ ਸਾਨੂੰ ਭਵਿੱਖ ਵਿੱਚ ਨਵੀਆਂ ਵਾਪਰਨ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਜਾਣਕਾਰੀ ਹੋ ਸਕੇ। ਜਿਵੇਂ ਭਾਰਤੀ ਸਰਕਾਰ ਨੇ ਆਦਮਪੁਰ ਦੇ ਹਵਾਈ ਬੇਸ ਦੇ ਉੱਤੇ ਐਟਮ ਕਿਸ ਵਾਸਤੇ ਰੱਖੇ ਹਨ? ਉਹ ਇਸ ਲਈ ਰੱਖੇ ਹਨ, ਜਦੋਂ ਕੋਈ ਮਿਜ਼ਾਈਲ ਮਿਲਟਰੀ ਛੱਡਦੀ ਹੈ, ਜਿਸ ਦੇਸ਼ ਦੀ ਸੈਨਾ ਉੱਤੇ ਜਾਂ ਜਿਸ ਦੇਸ਼ ਦੇ ਉੱਤੇ ਸਿੱਟੀ ਗਈ, ਉਹਨਾਂ ਕੋਲ ਆਈ ਹੋਈ ਮਿਜ਼ਾਈਲ ਦਾ ਸਿਗਨੇਚਰ ਫੜਨ ਵਾਲਾ ਇੱਕ ਬੜਾ ਵੱਡਾ ਸਾਰਾ ਯੰਤਰ ਲੱਗਾ ਹੁੰਦਾ ਹੈ। ਉਹ ਇਹ ਪਤਾ ਲਾ ਲੈਂਦਾ ਕਿ ਮਿਜ਼ਾਈਲ ਕਿਸ ਕਿੱਥੋਂ ਆਈ ਹੈ। ਇਸ ਲਈ ਜਦੋਂ ਜਵਾਬੀ ਕਾਰਵਾਈ ਵਿੱਚ ਪਾਕਿਸਤਾਨ ਉਸ ਸਿਗਨੇਚਰ ਦੇ ਐਡਰੈਸ ਨੂੰ ਹਿੱਟ ਕਰੇਗਾ ਤਾਂ ਉੱਥੇ ਇਹਨਾਂ ਨੇ ਐਟਮ ਬੰਬ ਰੱਖ ਦਿੱਤੇ ਤਾਂ ਕਿ ਉਹ ਐਟਮ ਬੰਬ ਚੱਲ ਜਾਣ।
ਅਤੇ ਦੋਸ਼ ਵੀ ਇਸ ਦਾ ਪਾਕਿਸਤਾਨ ਦੇ ਸਿਰ ਤੇ ਮੜ੍ਹਿਆ ਜਾ ਸਕੇ ਅਤੇ ਪੰਜਾਬ ਦੀ ਬਰਬਾਦੀ ਵੀ ਕੀਤੀ ਜਾ ਸਕੇ। ਇਹ ਉਹ ਲੁਕਵੀਆਂ ਚਾਲਾਂ ਹਨ ਜਿਹੜੀਆਂ ਬਿਲਕੁਲ ਸ਼ਰੇਆਮ ਦਿਸ ਰਹੀਆਂ ਹਨ। ਜਿਹੜੀ ਚੀਜ਼ ਬਿਲਕੁਲ ਸਾਹਮਣੇ ਦਿਸ ਪਵੇ, ਉਹ ਚਾਲ ਨਹੀਂ ਹੁੰਦੀ, ਉਹ ਦੁਸ਼ਮਣ ਦੀ ਮੂਰਖਤਾ ਹੁੰਦੀ ਹੈ। ਜਿਸ ਸਾਜ਼ਿਸ਼ ਦਾ ਪਰਦਾ ਖੋਲ੍ਹ ਦਿੱਤਾ ਜਾ ਸਕਦਾ ਹੈ, ਉਹ ਸਾਜ਼ਿਸ਼ ਵੀ ਸਾਜ਼ਿਸ਼ ਨਹੀਂ ਰਹਿੰਦੀ, ਉਹ ਵੀ ਦੁਸ਼ਮਣ ਦੀ ਬੇਅਕਲੀ ਦਾ ਇੱਕ ਵੱਡਾ ਜਨਾਜ਼ਾ ਹੁੰਦੀ ਹੈ। ਸਿੱਖਾਂ ਦੇ ਦੁਸ਼ਮਣ ਦੀ, ਪੰਜਾਬ ਦੇ ਦੁਸ਼ਮਣ ਦੀ ਇੱਕ ਸਭ ਤੋਂ ਵੱਡੀ ਕਮਜ਼ੋਰੀ ਹੈ। ਉਹ ਕਮਜ਼ੋਰੀ ਇਹ ਹੈ ਕਿ ਇਹ ਆਪਣੇ ਆਪ ਨੂੰ ਲੋੜ ਤੋਂ ਵੱਧ ਸਿਆਣਾ ਸਮਝਦਾ ਹੈ, ਜਦ ਕਿ ਲੋੜ ਤੋਂ ਵੱਧ ਤਾਂ ਛੱਡੋ, ਸਿਆਣਾ ਹੈ ਹੀ ਨਹੀਂ। ਇਸ ਦੀ ਦੂਸਰੀ ਕਮਜ਼ੋਰੀ ਇਹ ਹੈ ਕਿ ਸੱਚ ਨੂੰ ਸਾਹਮਣੇ ਦੇਖ ਕੇ ਵੀ ਉਸ ਨੂੰ ਸੱਚ ਨਹੀਂ, ਝੂਠ ਹੀ ਸਮਝਦਾ ਹੈ। ਕਿਸੇ ਸੱਚ ਨੂੰ ਦੇਖ ਕੇ ਝੂਠ ਸਮਝਣਾ ਆਪਣੀ ਬੇਅਕਲੀ ਉੱਤੇ ਭਰੋਸਾ ਕਰਨਾ ਹੈ। ਇਸ ਦੀ ਸਭ ਤੋਂ ਵੱਡੀ ਤੇ ਇੱਕ ਆਖਰੀ ਕਮਜ਼ੋਰੀ ਜੋ ਮੈਂ ਪੜ੍ਹੀ ਹੈ, ਉਹ ਇਹ ਹੈ ਕਿ ਇਹ ਸਿੱਖਾਂ ਵਿਰੁੱਧ ਲੜ ਨਹੀਂ ਸਕਦਾ, ਇਹ ਸਿੱਖਾਂ ਦਾ ਸੰਘਾਰ ਵੀ ਨਹੀਂ ਕਰ ਸਕਦਾ। ਉਸ ਵਾਸਤੇ ਵੀ ਇਸ ਨੇ ਪੱਗਾਂ ਵਾਲੇ ਟੂਲ ਜਿਹੜੇ ਨੇ, ਉਹਨਾਂ ਨੂੰ ਪੈਸੇ ਦੇ ਕੇ ਖਰੀਦਿਆ ਹੋਇਆ ਹੈ। ਜੇ ਅਸੀਂ ਉਹਨਾਂ ਪੱਗਾਂ ਵਾਲੇ ਟੂਲਾਂ ਨੂੰ ਦਰੁਸਤ ਕਰਨ ਵਿੱਚ ਕਾਮਯਾਬ ਹੁੰਦੇ ਹਾਂ, ਉਹਨਾਂ ਪੱਗਾਂ ਵਾਲੇ ਟੂਲਾਂ ਨੂੰ, ਉਹ ਪੱਗਾਂ ਵਾਲੀ ਮਸ਼ੀਨਰੀ ਨੂੰ ਅਸੀਂ ਆਪਣਾ ਖਾਲਸੇ ਦਾ ਉਸ ਵਿੱਚ ਸੌਫਟਵੇਅਰ ਫਿੱਟ ਕਰਨ ਵਿੱਚ ਸਫਲ ਹੁੰਦੇ ਹਾਂ, ਤਾਂ ਇਹ ਸਾਡੀ ਸਭ ਤੋਂ ਵੱਡੀ ਤੇ ਆਖਰੀ ਸਫਲਤਾ ਹੋਵੇਗੀ। ਜਿਸ ਦਿਨ ਅਸੀਂ ਇਹ ਕੰਮ ਕਰ ਲਿਆ, ਉਸ ਦਿਨ ਇਸ ਦੇ ਪੰਜਾਬ ਦੇ ਵਿੱਚ ਪੈਰ ਉਖੜੇ ਸਮਝੋ। ਆਜ਼ਾਦੀ ਹਾਸਲ ਕਰਨ ਵਾਲੀਆਂ ਧਿਰਾਂ ਦੀ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਈ ਹੁੰਦੀ ਹੈ ਕਿ ਸਾਡੇ ਵਿਰੁੱਧ, ਹੱਕਾਂ ਦੀ ਸੰਘਰਸ਼ ਕਰਨ ਵਾਲੀ ਧਿਰ ਦੇ ਵਿਰੁੱਧ ਜੇ ਤੁਹਾਡੇ ਹੀ ਟੂਲ ਵਰਤੇ ਜਾ ਰਹੇ ਹਨ, ਤਾਂ ਉਹਨਾਂ ਟੂਲਾਂ ਦੀ ਦਰੁਸਤੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਦਾ ਮਾਈਂਡਸੈਟ ਬਦਲਣਾ ਪੈਂਦਾ ਹੈ। ਕੁੱਲ ਮਿਲਾ ਕੇ ਕੱਲ੍ਹ ਜਿੰਨੇ ਪ੍ਰੋਗਰਾਮ ਮੈਂ ਦੇਖੇ ਹਨ, ਉਹਨਾਂ ਸਾਰਿਆਂ ਵਿੱਚ ਸਿੱਖ ਸੰਗਤ ਦਾ, ਸਿੱਖ ਨੌਜਵਾਨਾਂ ਦਾ ਵਿਸ਼ਵਾਸ ਅਤੇ ਆਤਮਿਕ ਬਲ ਦੀ ਚਮਕ ਉਹਨਾਂ ਦੇ ਚਿਹਰਿਆਂ ਉੱਤੇ ਨਜ਼ਰ ਆਉਣੀ ਸ਼ੁਰੂ ਹੋ ਗਈ ਹੈ। ਇਹ ਕਿਸੇ ਆਉਣ ਵਾਲੇ ਨਜ਼ਦੀਕੀ ਸਮੇਂ ਦੀ ਚੰਗੀ ਤੇ ਵਧੀਆ ਭਵਿੱਖਬਾਣੀ ਦਾ ਸੰਕੇਤ ਹੈ। ਕੌਮ ਨੂੰ ਲੋੜ ਹੈ ਹਰ ਵਕਤ ਗੁਰੂ ਦੇ ਓੜਕ ਓੜਕ ਭਰੋਸੇ ਦੇ ਵਿੱਚ ਜੀਵੇ। ਗੁਰੂ ਸਾਹਿਬ ਜੀ ਇੰਨੇ ਜ਼ਿਆਦਾ ਸਮਰੱਥ ਹਨ ਕਿ ਉਹ ਪੂਰੇ ਬ੍ਰਹਿਮੰਡ ਦੀ ਅਗਰ ਰੱਦੋ ਬਦਲ ਕਰਨੀ ਚਾਹਣ ਤਾਂ ਇਹ ਵੀ ਉਹਨਾਂ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਆਪ ਪਰਮੇਸ਼ਰ ਹਨ। ਸਿੱਖੀ ਦੇ ਵਿੱਚ ਰੱਬ ਅਤੇ ਪਰਮੇਸ਼ਰ ਦੀ ਜਿਹੜੀ ਵਿਆਖਿਆ ਦਿੱਤੀ ਹੈ, ਰੱਬ ਦੀ ਪਹਿਚਾਣ ਦੀ ਜਿਹੜੀ ਨਿਸ਼ਾਨੀ ਅਤੇ ਢੰਗ ਦੱਸਿਆ, ਉਹ ਇੱਕ ਸਤਰ ਸਪਸ਼ਟ ਕਰਦੀ ਹੈ, ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਜਿਸ ਨੇ ਪ੍ਰਮਾਤਮਾ ਦੀ ਆਰਾਧਨਾ ਕੀਤੀ ਹੈ, ਜੋ ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਹ ਖੁਦ ਪ੍ਰਮਾਤਮਾ ਵਰਗਾ ਹੋ ਜਾਂਦਾ ਹੈ। ਹਰ ਮਿਲਿਆ ਕੇਲ ਕਿਲਾਲੀ, ਭਾਵ ਕਿ ਜਿਵੇਂ ਪ੍ਰਮਾਤਮਾ ਵੀ ਚੋਜ ਕਰਦਾ ਹੈ, ਮਸਤੀ ਕਰਦਾ ਹੈ, ਆਪਣੀ ਮੌਜ ਵਿੱਚ ਵਿਚਰਦਾ ਹੈ, ਇਸੇ ਤਰੀਕੇ ਉਹ ਨਾਮ ਜਪਣ ਵਾਲੇ ਵੀ ਉਸੇ ਤਰ੍ਹਾਂ ਦੇ ਹੋ ਜਾਂਦੇ ਹਨ। ਉਹ ਵੀ ਉਸ ਦੀ ਰਜ਼ਾ ਦੇ ਵਿੱਚ ਮੌਜਾਂ ਕਰਦੇ ਹੋਏ, ਕੇਲਾਂ ਕਰਦੇ ਹੋਏ, ਚੋਜ ਕਰਦੇ ਹੋਏ ਉਸ ਦਾ ਹੀ ਹਿੱਸਾ ਬਣ ਜਾਂਦੇ ਹਨ। ਸੋ ਇਸ ਦਾ ਮਤਲਬ ਇਹ ਹੋਇਆ ਕਿ ਪ੍ਰਮਾਤਮਾ ਮਨੁੱਖੀ ਸਰੀਰ ਦੇ ਵਿੱਚ ਵਿਚਰਦਾ ਹੈ। ਸੋ ਮੈਂ ਇਸ ਲਈ ਦਾਅਵੇ ਦੇ ਰੂਪ ਦੇ ਵਿੱਚ ਕਹਿ ਰਿਹਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਪਰਮੇਸ਼ਰ ਹਨ। ਇਸ ਦਾ ਮਤਲਬ ਸਾਡੀ ਅਗਵਾਈ ਖੁਦ ਪਰਮਾਤਮਾ ਆਪ ਕਰ ਰਿਹਾ ਹੈ। ਜੇ ਸਾਡਾ ਰਾਹ ਦਸੇਰਾ ਸਤਿਗੁਰੂ ਖੁਦ ਆਪ ਹੈ, ਜੇ ਸਾਡਾ ਨਿਰਦੇਸ਼ਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਹਨ, ਜੇ ਸਾਡੇ ਜਰਨੈਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਹਨ, ਜੇ ਸਾਡੇ ਰਹਿਬਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਹਨ, ਤਾਂ ਸਾਡੇ ਮੁੱਠੀ ਦੇ ਵਿੱਚ ਸਾਰਾ ਸੰਸਾਰ ਹੈ। ਜੇ ਫਿਰ ਵੀ ਕੋਈ ਗੁਰੂ ਵਾਲੇ ਪਾਸਿਓਂ ਹਟ ਕੇ ਜਾ ਕੇ ਗੰਗਾ ਦੇ ਵਿੱਚ ਚੁੰਬੀਆਂ ਮਾਰਨੀਆਂ ਚਾਹੁੰਦਾ ਹੈ ਤੇ ਉਸ ਦੀ ਬਦਕਿਸਮਤੀ ਹੈ। ਇਸ ਦਾ ਬਿਲਕੁਲ ਅਰਥ ਵੀ ਸਿੱਧਾ ਤੇ ਸਪਸ਼ਟ ਹੈ ਕਿ ਸਤਿਗੁਰੂ ਜੀ ਉਸ ਨੂੰ ਖੁਦ ਹੀ ਨਕਾਰ ਰਹੇ ਹਨ, ਸਤਿਗੁਰੂ ਜੀ ਉਸ ਨੂੰ ਖੁਦ ਹੀ ਆਪਣੇ ਗਲੋਂ ਲਾਹ ਰਹੇ ਹਨ। ਇੱਕ ਗੱਲ ਹੋਰ ਯਾਦ ਆ ਗਈ, ਉਹ ਵੀ ਮੈਂ ਸਾਂਝੀ ਕਰਾਂ। ਪਾਕਿਸਤਾਨ ਦੀ ਸਰਕਾਰ ਨੇ ਜਿਹੜਾ ਕਰਤਾਰਪੁਰ ਸਾਹਿਬ ਦੇ ਕੰਪਲੈਕਸ ਨੂੰ ਸੁੰਦਰੀਕਰਨ ਕਰਕੇ ਵੱਡੇ ਖੇਤਰ ਦੇ ਵਿੱਚ ਸ਼ਿੰਗਾਰਿਆ ਹੈ, ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨੋ ਸ਼ੌਕਤ ਨੂੰ ਸੰਸਾਰ ਦੇ ਸਾਹਮਣੇ ਦੁਬਾਰਾ ਰੱਖਿਆ ਹੈ, ਉਸ ਦੇ ਦਰਬਾਰਾਂ ਦੇ ਜਲਾਲ ਅਤੇ ਜਲੌ ਨੂੰ ਉੱਚਾ ਚੁੱਕਿਆ ਹੈ। ਉੱਨੀ ਸੌ ਸੰਤਾਲੀ ਦੀ ਤੋੜ ਭੰਨ ਤੋਂ ਬਾਅਦ ਢਹਿ ਢੇਰੀ ਹੋਏ ਗੁਰਦੁਆਰਿਆਂ ਦੀਆਂ ਇਮਾਰਤਾਂ ਅਤੇ ਖੰਡਰ ਬਣੇ ਹੋਏ ਗੁਰਦੁਆਰਿਆਂ ਦੀਆਂ ਇਮਾਰਤਾਂ ਦੀ ਦੁਬਾਰਾ ਰੀਸਟੋਰੇਸ਼ਨ ਕੀਤੀ ਜਾ ਰਹੀ ਹੈ। ਉਹਨਾਂ ਨੂੰ ਨਵੇਂ ਸਿਰਿਓਂ ਫਿਰ ਦੁਬਾਰਾ ਤਾਮੀਰ ਕੀਤਾ ਜਾ ਰਿਹਾ ਹੈ। ਉਸ ਦੇਸ਼ ਉੱਤੇ, ਉਸ ਦੇਸ਼ ਦੀ ਸਰਕਾਰ ਦੇ ਉੱਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਮਿਹਰਬਾਨ ਹੋ ਰਹੇ ਹਨ। ਉਸ ਦਾ ਸਥਾਨ ਦੁਨੀਆ ਦੇ ਵਿੱਚ ਵੱਡਾ ਹੋਣ ਜਾ ਰਿਹਾ ਹੈ। ਜਿਸ ਨੇ ਗੁਰੂ ਨਾਨਕ ਸਾਹਿਬ ਜੀ ਦੇ ਸਥਾਨਾਂ ਨੂੰ ਤੋੜਿਆ, ਭੰਨਿਆ, ਢਾਇਆ ਤੇ ਨੇਸਤੋ ਨਾਬੂਦ ਕੀਤਾ, ਉਸ ਦੇਸ਼ ਦੀ ਸਰਕਾਰ ਦਾ ਹਸ਼ਰ ਵੀ ਤੁਹਾਡੇ ਸਾਹਮਣੇ ਹੈ। ਉਹ ਦੇਸ਼ ਵੀ ਹੇਠਾਂ ਨੂੰ ਤੇ ਢਹਿ ਢੇਰੀ ਵਾਲੇ ਪਾਸੇ ਨੂੰ ਤੁਰਿਆ ਹੋਇਆ ਹੈ। ਆਪਾਂ ਇਹਨਾਂ ਚੀਜ਼ਾਂ ਨੂੰ ਆਪਣੀਆਂ ਅੱਖਾਂ ਨਾਲ ਦੇਖੀਏ ਤੇ ਵਿਚਾਰ ਕਰੀਏ। ਮੈਂ ਕਰ ਰਿਹਾ। ਇਹ ਜੰਗ ਤੋਂ ਬਾਅਦ ਪਾਕਿਸਤਾਨ ਦਾ ਸਾਰਾ ਕੁਝ ਬਦਲ ਰਿਹਾ ਹੈ ਅਤੇ ਚੰਗੇ ਪਾਸੇ ਵਾਲੇ ਪਾਸੇ ਵਧ ਰਿਹਾ। ਇਸ ਦੇ ਉਲਟ ਭਾਰਤ ਨੀਵੇਂ ਵਾਲੇ ਪਾਸੇ ਨੂੰ ਵਹਿ ਤੁਰਿਆ। ਜੇ ਇੱਕ ਸਿੱਖ ਇਸੇ ਤਰੀਕੇ ਗੁਰੂ ਦੇ ਨਾਲ ਜੁੜੇਗਾ ਤਾਂ ਉਸ ਸਿੱਖ ਦੀ ਵੀ ਕਾਇਆਕਲਪ ਯਕੀਨਨ ਹੋਵੇਗੀ। ਕਿਸੇ ਵੀ ਕੌਮ ਦਾ ਸਭ ਤੋਂ ਵੱਡਾ ਹਥਿਆਰ ਅਤੇ ਸਭ ਤੋਂ ਵੱਡੀ ਤਾਕਤ ਆਪਣੇ ਇਸ਼ਟ ਉੱਤੇ ਪੂਰਨ ਭਰੋਸਾ ਹੁੰਦੀ ਹੈ। ਪਾਕਿਸਤਾਨ ਦੀ ਹੋਈ ਤਾਜ਼ਾ ਤਾਜ਼ਾ ਇੱਕ ਛੋਟੀ ਜਿਹੀ ਜਿੱਤ, ਜਿਸ ਦਾ ਧੰਨਵਾਦ ਕਰਨ ਲਈ ਉੱਥੇ ਦਾ ਜਰਨੈਲ ਅਤੇ ਉੱਥੇ ਦਾ ਪ੍ਰਧਾਨ ਮੰਤਰੀ ਮੱਕੇ ਪਹੁੰਚੇ ਹੋਏ ਹਨ ਉਸ ਆਪਣੇ ਅੱਲਾ ਰੱਬ ਦਾ ਧੰਨਵਾਦ ਕਰਨ ਲਈ। ਜਿਹੜਾ ਸਿਰ ਉਸ ਰੱਬ ਅੱਗੇ, ਜਿਹੜਾ ਸਿਰ ਉਸ ਅੱਲਾ ਅੱਗੇ, ਜਿਹੜਾ ਸਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ, ਜਿਹੜਾ ਸਿਰ ਗੁਰੂ ਨਾਨਕ ਸਾਹਿਬ ਅੱਗੇ ਝੁਕੇਗਾ, ਸਤਿਗੁਰੂ ਸੱਚੇ ਪਾਤਸ਼ਾਹ ਉਸ ਦੇ ਸਿਰ ਦੇ ਉੱਤੇ ਤਾਜ ਰੱਖ ਕੇ ਦੁਨੀਆ ਵਿੱਚ ਉਸ ਦੇ ਸਿਰ ਨੂੰ ਉੱਚਾ ਚੁੱਕ ਦੇਣਗੇ। ਇਹ ਮੇਰਾ ਯਕੀਨ ਹੈ। ਇਹਨਾਂ ਹੀ ਵਿਚਾਰਾਂ ਨਾਲ ਆਪ ਜੀ ਤੋਂ ਆਗਿਆ ਮੰਗਦਾ। ਜਿੱਥੇ ਰਹੋ ਖੁਸ਼ ਅਤੇ ਆਬਾਦ ਅਤੇ ਚੜ੍ਹਦੀਆਂ ਕਲਾ ਵਿੱਚ ਰਹੋ। ਕੱਲ੍ਹ ਮਿਲਦੇ ਹਾਂ khalistan ਦੇ ਨਵੇਂ ਸੂਰਜ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।